ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਠੀਕ ਹੋਵੋਗੇ, ਸਵਸਥ ਹੋਵੋਗੇ। ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ ਤੇ। ਅਸੀਂ ਵੀ ਠੀਕ ਆ ਜੀ। ਅੱਜ ਮੈਂ ਬਹੁਤ ਦਿਨਾਂ ਬਾਅਦ ਵਲੌਗ ਸ਼ੂਟ ਕਰ ਰਹੀ ਹਾਂ ਤੇ ਅੱਜ ਵਲੌਗ ਸ਼ੂਟ ਮੈਂ ਕਿਚਨ ਤੋਂ ਕਰ ਰਹੀ ਹਾਂ। ਕਿਚਨ ਦੀ ਸਫਾਈ ਸ਼ੁਰੂ ਕਰ, ਮਤਲਬ ਕਿਚਨ ਦੀ ਸਫਾਈ ਕਰ ਰਹੀ ਹਾਂ। ਮਾਰਨਿੰਗ ਜਿਹੜੀ ਰੂਟੀਨ ਹੁੰਦੀ ਆ। ਥੋੜ੍ਹੀ ਸਿਹਤ ਨਹੀਂ ਸੀ ਠੀਕ ਕਈ ਦਿਨਾਂ ਦੀ, ਇਸ ਕਰਕੇ ਮੈਂ ਵਲੌਗ ਨਹੀਂ ਸ਼ੂਟ ਕੀਤਾ ਤੇ ਅੱਜ ਮੈਂ ਵਲੌਗ ਸ਼ੂਟ ਕਰਦੀ ਹਾਂ। ਲੋ ਜੀ, ਅੱਜ ਆਪਾਂ ਵਲੌਗ ਸ਼ੂਟ ਕਰਨ ਲੱਗੇ ਹਾਂ ਜੀ। ਵਲੌਗ ਸ਼ੂਟ ਆਪਾਂ ਭਾਂਡੇ ਮਾਂਜਦੇ ਹਾਂ, ਪਹਿਲਾਂ ਤਾਂ ਭਾਂਡੇ ਮਾਂਜਦੇ ਹਾਂ ਜੀ। ਅੱਜ ਦਾ ਵਲੌਗ ਆਪਾਂ ਸਫਾਈ ਤੋਂ ਸ਼ੁਰੂ ਕੀਤਾ ਵਾ। ਕਿਚਨ ਦੀ ਸਫਾਈ, ਬਾਹਰੋਂ ਮੈਂ ਵਿਹੜਾ ਸਾਫ਼ ਕਰਿਆ ਆਈ ਹਾਂ, ਕੱਪੜੇ ਮੈਂ ਮਸ਼ੀਨ 'ਚ ਪਾ ਕੇ ਆਈ ਹਾਂ ਤੇ ਹੁਣ ਮੈਂ ਕਿਚਨ ਕਰੂੰਗੀ। ਕਿਚਨ ਤੋਂ ਬਾਅਦ ਜਿਹੜੀ ਥੋੜ੍ਹੀ ਮੋਟੀ ਚੱਕ ਥੱਲ ਉਹ ਕਰੂੰਗੀ, ਕਿਉਂਕਿ ਅੱਜ nimratjot ਨੂੰ ਛੁੱਟੀ ਆ, ਹਲੇ ਤਾਂ ਰੋਟੀ ਉਹ ਖਾ ਰਿਹਾ, ਟੀਵੀ ਮੂਹਰੇ ਬੈਠਾ ਵਾ ਤੇ ਫਿਰ ਹੌਲੀ ਹੌਲੀ ਉਹਨੂੰ ਉਠਾਉਂਗੀ, ਫਿਰ ਕਿਤੇ ਜਾ ਕੇ ਚਾਦਰ ਵਗੈਰਾ ਸਾਫ਼ ਹੋਊਗੀ। ਤੇ ਬਸ ਇੱਦਾਂ ਹੀ ਕੰਮ ਹੋ ਜਾਂਦਾ। ਜੇ ਇਕੱਲੀ ਹੁੰਦੀ ਆ ਤਾਂ ਥੋੜ੍ਹਾ ਜਿਹਾ ਛੇਤੀ ਕੰਮ ਕਰ ਲੈਂਦੀ ਹਾਂ। ਅੱਜ nimratjot ਆ ਤੇ ਥੋੜ੍ਹਾ ਟਾਈਮ ਲੱਗ ਰਿਹਾ ਵਾ ਕੰਮ। ਪਰਾਤ ਤੇ ਚੱਕਲਾ ਵੇਲਣਾ ਵੀ ਮੈਂ ਡੇਲੀ ਹੀ ਸਾਫ਼ ਕਰਦੀ ਹਾਂ। ਪਰਾਤ, ਚੱਕਲਾ ਵੇਲਣਾ ਮੈਂ ਡੇਲੀ ਸਾਫ਼ ਕਰਦੀ ਹਾਂ। ਦੇਖੋ ਜੀ, ਮੈਂ ਭਾਂਡੇ ਤਾਂ ਮਾਂਜਤੇ ਆ, ਬਾਕੀ ਅਵੋਇਡ ਕਰਿਓ। ਹਲੇ ਮੈਂ ਝਾੜੂ ਝੂੜੂ ਮਾਰਨਾ, ਕੂੜਾ ਮਤਲਬ ਪਿਆਜ਼ ਪਿਊਜ਼ ਦੇ ਛਿਲਕੇ ਸਿੱਟਣੇ ਆ, ਝਾੜੂ ਪੋਚਾ ਕਰਨਾ ਵਾ ਹਲੇ। ਲੋ ਜੀ, ਮੇਰਾ ਕਿਚਨ ਸਾਫ਼ ਹੋ ਗਿਆ ਵਾ ਤੇ ਮੈਂ ਦੁੱਧ ਵੀ ਗਰਮ ਕਰਤਾ, ਕੈਨੀਆਂ ਦੁੱਧ ਵਾਲੀਆਂ ਸਾਫ਼ ਕਰਤੀਆਂ, ਗੈਸ ਵੀ ਸਾਫ਼ ਕਰਤਾ ਤੇ ਸ਼ੈਲਫ ਵੀ ਸਾਰੀ ਸਾਫ਼ ਕਰਤੀ, ਬਰਤਨ ਦਾ ਟੋਕਰਾ ਮਾਂਜਤਾ, ਸਿੰਕ ਸਾਫ਼ ਕਰਤੇ, ਬਸ ਝਾੜੂ ਰਹਿ ਗਿਆ ਤੇ ਹੁਣ ਮੈਂ ਰੂਮ ਦੀ ਸਫਾਈ ਕਰੂੰਗੀ ਜੀ। ਰੂਮ ਦੀ ਆ ਦੇਖੋ ਜੀ, ਰੂਮ ਸਾਰਾ ਮੇਰਾ ਖਿਲ ਰਿਹਾ ਪਿਆ ਵਾ ਤੇ ਨਿਮਰਤ ਨੂੰ ਉਠਾਲਦੇ ਆ ਤੇ ਰੂਮ ਦੀ ਸਫਾਈ ਕਰਦੇ ਆ।
ਲੋ ਜੀ, ਚਾਦਰ ਮੈਂ ਵਿਛਾਤੀ ਆ। ਬਸ ਮੈਂ ਹੁਣ ਚੱਪਲਾਂ ਸਾਰੀਆਂ ਜਗ੍ਹਾ ਤੇ ਰੱਖ ਦੇਣੀਆਂ ਨੇਗੀਆਂ ਤੇ ਰੂਮ ਮੇਰਾ ਸਾਫ਼ ਹੋ ਜਾਊਗਾ ਜੀ। ਲੋ ਜੀ, ਹੁਣ ਅੱਜ ਆਪਾਂ ਬਣਾਵਾਂਗੇ ਡੋਕਲਾ। ਡੋਕਲੇ ਦੀ ਰੈਸਿਪੀ, ਓ ਮਾਈ ਗੋਡ, ਡੋਕਲੇ ਦੀ ਰੈਸਿਪੀ। ਬੇਸਣ, ਓ ਮਾਈ ਗੁੱਟਣਾ, ਜਿਹਦੇ ਲਈ ਮੈਂ ਇੱਕ ਡੱਬਾ ਲੈਣੀ ਆ, ਕਟੋਰੀ ਲਈ ਆ ਇੱਕ, ਤੇ ਬੇਸਣ। ਲੋ ਜੀ, ਇੱਕ ਕਟੋਰੀ ਬੇਸਣ ਲਿਆ ਵਾ ਆਪਾਂ ਤੇ ਮਾਈ ਗੋਸ਼, ਥੋੜਾ ਮਿੱਠਾ ਸੋਡਾ ਤੇ ਥੋੜੀ ਹਲਦੀ, ਥੋੜਾ ਨਮਕ, ਥੋੜਾ ਨਮਕ ਤੇ ਇੱਕ ਚਮਚਾ ਚੀਨੀ, ਥੋੜੀ ਇੱਕ ਚਮਚ, ਇੱਕ ਸਪੂਨ ਚੀਨੀ ਤੇ ਇਹਨੂੰ ਮਿਕਸ ਕਰਾਂਗੇ।
ਮਿਕਸ ਕਰਾਂਗੇ। ਓਹੋ ਮਾਈ ਗੋਡ।
आज हम आए थे अमृतसर अपनी बहन को सरप्राइज देने और एक बहुत ज़रूरी काम करने जो आपको आगे व्लॉग में दिखेगा। And this is all planned. By the way guys, उसके प्लान में मेरा भाई भी इन था। उसके बाद हम चले गए अपना इंपॉर्टेंट काम करने, जिस काम के लिए हम आए थे। अपने लिए एक सुंदर सा फ्रेम सेलेक्ट किया, बट अनफॉर्चुनेटली गाइस, जो लास्ट टाइम हम फ्रेम सिलेक्ट करके गए थे वो सोल्ड आउट था।
ਦਹੀਂ ਲਵਾਂਗੇ ਦੋ ਸਪੂਨ, ਦੋ ਸਪੂਨ ਦਹੀਂ ਲਿਆ ਜੀ ਆਪਾਂ।
एंड उसके बाद अंकल ने हमें जितने भी फ्रेम दिखाए, हमें उसमें से कुछ भी नहीं पसंद आया। एंड ऑल्सो गाइस, जो मुझे पसंद आ रहा था वो इसको बिल्कुल भी नहीं अच्छा लग रहा था, एंड जो इसे पसंद आ रहा था उसे मैं ना कर रही थी। You see guys, this is the real struggle of happiness. Guys, ये अंकल हमारे लिए और फ्रेम्स निकाल रहे थे। हमने सोचा आओ कुछ तूफानी करते हैं, क्योंकि मस्ती नहीं रुकनी चाहिए। ये वाला फ्रेम सेलेक्ट किया था, बट क्या हुआ कि अंकल के पास इसमें भी दो रिंग्स अवेलेबल नहीं थे, तो हमने लास्ट टाइम ट्राई करा, हमारे साथ नहीं होता।
ਕਰ ਕਿੱਥੇ ਆ?
गाइस, ये था हमारा फाइनल लुक। मिलते हैं नेक्स्ट व्लॉग में, तब तक के लिए बाय। आज हम आए थे अमृतसर अपनी बहन को सरप्राइज देने और एक बहुत जरूरी काम करने जो आपको आगे व्लॉग में दिखेगा।
ਆਪਾਂ ਇਹਨੂੰ ਨਾ ਇਹਦੇ ਵਿੱਚ ਕਰ ਲੈਂਦੇ ਆ,
And this is captain. By the way guys, इस प्लान में मेरा भाई भी था।
ਇਹਨੂੰ ਆਪਾਂ ਮਿਕਸ ਕਰਾਂਗੇ।
ਤੇ ਮੇਰੇ ਸਹੁਰੇ ਦੀ ਸ਼ਰਾਰਤ
ਚੰਗੀ ਤਰ੍ਹਾਂ ਮਿਕਸ ਕਰਨਾ ਮੈਂ ਵੀ ਲੰਪਸ ਨਾ ਬਣਨ ਇਹਦੇ ਵਿੱਚ,
ਔਰ ਉਧਰੋਂ ਮੇਰੇ ਕੋਲ ਆ ਕੇ ਬਈ ਬੋਤਲ
ਵੀ ਲੰਪਸ ਨਾ ਹੋਣ ਇਹਦੇ ਵਿੱਚ।
ਕੰਪਲੇਂਟ ਸੁਣ ਕੇ
ਚੰਗੀ ਤਰ੍ਹਾਂ ਮਿਕਸ ਕਰਾਂਗੇ ਵੀ ਲੰਪਸ ਨਾ ਹੋਣ ਇਹਦੇ ਵਿੱਚ।
ਰੋਟੀ ਖਾਧਾ ਸਮਝਾ ਆਮਲੇਟ ਨਹੀਂ ਹੈਗੀ, ਜਦੋਂ ਗਾਰਡਨ ਗਾਰਡਨ ਹੋ ਗਿਆ ਆ ਕੇ ਕਬੱਡਾਂ ਦੇ ਵਿੱਚ ਵੜ ਕੇ ਮਤਲਬ ਮੇਨ ਸਮਾਨ ਕੱਢ ਦਿੰਦੀ ਆ। ਮੇਰੀ ਮੰਮੀ ਮੇਰੇ ਨਾਲ ਬਹੁਤ ਪਿਆਰ ਕਰਦੀ, ਮੈਨੂੰ ਕਦੇ ਸਾਹ ਦੀ ਕਮੀ ਮਹਿਸੂਸ ਨਹੀਂ ਹੁੰਦੀ। ਰੋਟੀ ਤੋਂ ਬਾਅਦ ਮਿੱਠੇ ਦੇ ਵਿੱਚ ਮੈਂ ਪਾਲੀ ਮੈਂ ਰੋਜ਼ ਖਾਂਦੀ ਹਾਂ। ਔਰ ਫਾਈਨਲੀ ਮੇਰੇ
ਨਿਮਰਜੋਤ
ਮੇਰੀ ਮੰਮੀ ਨੇ ਦੇਖੋ ਕੰਪਲੇਂਟ
ਆ ਲਓ, ਨਿਮਰਜੋਤ ਲੰਪਸ ਲੰਪਸ ਨਾ ਹੋਣ ਇਹਦੇ ਵਿੱਚ, ਚੰਗੀ ਤਰ੍ਹਾਂ ਮਿਕਸ ਕਰਾਂਗੇ।
ਇਹ ਲੈ ਕੁਛ ਆਵੇ ਤਵੇ ਦੇ ਉੱਤੇ ਰਾੜ ਲੈਣਾ ਮੁਝੇ ਵੀ ਆਪਣਾ ਹੌਸਟਲ ਵਿੱਚ ਕਿੰਨਾ ਕੁ ਢਿੱਡ ਨੂੰ ਅੰਦਰ ਨੂੰ ਥੋੜਾ ਜਿਹਾ ਢਿੱਡ ਆਵੇ ਤੁਸੀਂ ਖਾ ਲਓ। ਜਿੰਨੇ ਆਉਂਦੇ ਉਹਨਾਂ ਦਹੀਂ ਮਿਰਚ ਤੇ ਖਾ ਕਰ ਲੈਂਦੇ ਨੇ। ਚਾਰ ਪੰਜ ਚਮਚ ਖਾ ਲੈਂਦੇ ਆ, ਫਿਰ ਸਾਰਾ ਕੁਝ ਮਿਕਸ ਕਰ ਲੈਂਦੇ ਆ ਤੇ ਸ਼ਕਲ ਵੀ ਮੇਰੀ ਲੱਗਦੀ ਹੈ। ਗੇਟ ਦੇ ਨਾਮ ਤੇ ਮੇਰੇ ਪੱਲੇ ਆਹੀ ਗੇਟਸ ਨੇ, ਪੰਜ ਪਾ ਲੂੰਗਾ ਤਾਂ ਮੇਰੀ ਮਿਹਦੇ 'ਚ ਗਰਮੀ ਬੜੀ ਛੇਤੀ, ਮੈਂ ਤਿੰਨ ਖਾਂਦੀ। ਇਹ ਤੋਂ ਬਾਅਦ ਵਾਰੀ ਆਉਂਦੀ ਹੈ ਖੀਰਾ ਦੀ। ਅਸੀਂ ਫਟਾਫਟ ਚਾਕੂ ਨਾਲ ਵੰਡ ਜਾਂਦੇ ਹਾਂ, ਗੇਟ ਲੈ ਜਾਂਦੇ ਹਾਂ। ਆਏ ਹਾਏ, ਕੋਈ ਪੇੜਾ ਵੀ ਕਾਲਾ ਪੀਲਾ ਜਿਹਾ, ਮੈਨੂੰ ਕੀ ਆ, ਮੈਂ ਰੇਸਿਸਟ ਨਹੀਂ ਹੈਗੀ, ਮੈਂ ਖਾ ਲੂੰਗੀ। ਕਾਲੇ ਪੀਲੇ ਵੀ ਮੈਟਰ ਕਰਦੇ ਆ ਯਾਰ। ਦੇਖੋ ਹੁਣ ਇੱਧਰ ਮੈਂ ਸ਼ਕਲ ਤੇ ਨਾ ਜਾਏ, ਮੇਰੀ ਮੰਮੀ ਕਹਿੰਦੀ ਹੁੰਦੀ ਆ, ਪੁੱਤ ਵੀ ਸੜਿਆ ਹੋਇਆ ਨਹੀਂ ਹੁੰਦਾ ਹੈਗਾ, ਸਾਰਾ ਕੁਝ ਖਾ ਲੈਣਾ ਚਾਹੀਦਾ।
ਆਪਾਂ ਮਿਕਸ ਕਰਕੇ ਤੁਹਾਨੂੰ ਮਿਲਦੇ ਆਂ ਜੀ, ਮਿਕਸ ਕਰਕੇ ਤੁਹਾਨੂੰ ਮਿਲਦੇ ਆਂ ਜੀ।
दोनों मिलकर एंजॉय कर सकते हैं। वन मीडियम आइसक्रीम pizza और टू बिग पार्टी लार्ज। पिज़्ज़ा का टेस्ट ऐसा कि हर स्लाइस में चीज़ का समंदर और टॉपिंग्स का स्वाद, ओए होए, नेक्स्ट लेवल। गर्मी का अल्टीमेट किलर, फुली चिल्ड मार्गरेटा जो आपका मूड फ्रेश कर दे। इस डील को अवेल करने के लिए आपको आना होगा मॉडल टाउन में न्यूली ओपन होने वाले।
ਮੈਂ ਦੇਖਦੀ ਹਾਂ, ਜਾਊਂਗੀ ਦੋ ਕੁ ਚਾਰ ਦਿਨਾਂ ਨੂੰ।
Oh my God, your baby's accent is just so cute. Can you say that again?
Pigeon. Father, Papa, Mama, Daddy, Nani, Daddy, P, K, Topi, Nana, Uncle.
A for
Apple.
B for C for D for O.
Dog. Cat. Up.
ਕਿਸੇ ਨੇ ਮੇਰੇ ਬੈਂਕ ਅਕਾਊਂਟ ਨਾਲ ਛੇੜਛਾੜ ਕੀਤੀ ਹੈ। Someone tampered with my bank account. ਬਿਨਾਂ ਨੌਲੇਜ ਤੋਂ, ਬਿਨਾਂ ਗਿਆਨ ਤੋਂ ਮੇਰੇ ਫੋਨ ਨਾਲ ਛੇੜਛਾੜ ਕਰਤੀ।
Tamper.
ਮੇਰੀ ਨੈਟਫਲਿਕਸ ਦੀ ਸੈਟਿੰਗ ਨਾਲ ਛੇੜਛਾੜ ਨਾ ਕਰੋ।
Don't tamper with my Netflix settings.
ਮੈਨੂੰ ਪਤਾ ਹੈ ਕਿਸੇ ਨੇ ਮੇਰੇ ਫੋਨ ਦੀ ਸੈਟਿੰਗ ਨਾਲ ਛੇੜਛਾੜ ਕੀਤੀ ਹੈ।
I know someone tampered with my phone settings.
ਮੇਰੇ ਫੋਨ ਨਾਲ ਛੇੜਛਾੜ ਨਾ ਕਰ। Don't tamper with my phone. ਯਾਰ, ਮੇਰੀ ਕਾਰ ਨਾਲ ਛੇੜਛਾੜ ਨਾ ਕਰ। ਨਵੀਆਂ।
था तो फ्रंट ही पड़ी और सूरज ने कराया और उसको गाड़ी
ਲੋ ਜੀ, ਆਪਾਂ ਇਹਨੂੰ ਕੰਟੇਨਰ ਦੇ ਵਿੱਚ ਟ੍ਰਾਂਸਫਰ ਕਰ ਲਿਆ ਵਾ ਤੇ ਮਤਲਬ ਬੈਟਰ ਨੂੰ, ਤੇ ਆਪਣਾ ਜਿਹੜਾ ਪਾਣੀ ਆ ਉਹ ਵੀ ਬੋਇਲ ਹੋ ਗਿਆ ਵਾ।
कि मेरी तरफ ऐसे देखा कि गाड़ी भी चलाई,
ਤੇ ਹੁਣ ਆਪਾਂ ਕੰਟੇਨਰ ਇਹਦੇ ਵਿੱਚ ਰੱਖਾਂਗੇ।
डर लग रहा है और ये भाग कर गया और you know हवा से भी बहुत तेज चल रहा था। I was like, भाई, इसको पहले ना पता चल जाए कि ये प्रैंक है।
तो मैं इनके पीछे पीछे।
ਆ ਲਓ ਜੀ, ਮੈਂ ਕੰਟੇਨਰ, ਮਤਲਬ ਆਹ ਡੋਕਲੇ ਦਾ ਬੈਟਰ ਇਹਦੇ ਵਿੱਚ ਵਾਇਲ ਵਾਟਰ ਦੇ ਵਿੱਚ ਮੈਂ ਟਰਾਂਸਫਰ ਕਰਤਾ। ਹੁਣ ਇਹਨੂੰ ਪੰਦਰਾਂ ਵੀਹ ਮਿੰਟਾਂ ਬਾਅਦ ਚੈੱਕ ਕਰਾਂਗੇ ਵੀ ਆਪਣਾ ਜਿਹੜੀ ਰੈਸਪੀ ਆ ਤਿਆਰ ਹੋ ਗਈ ਆ। ਪੰਦਰਾਂ ਵੀਹ ਮਿੰਟਾਂ ਬਾਅਦ ਆਪਾਂ ਇਹਨੂੰ ਦੇਖਾਂਗੇ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਤੇ ਢੱਕ ਕੇ ਆਪਾਂ ਪਕਾਉਂਦੇ ਆ ਜੀ। ਆ ਲਓ ਜੀ, ਨਿਮਰਤ ਲਈ ਫਰਾਈ ਤਲ ਰਹੀ ਆ ਚਿਪਸ। ਨਿਮਰਤ ਕਹਿੰਦਾ ਮੈਂ ਚਿਪਸ ਖਾਣੇ ਆ, ਉਹਦੇ ਲਈ ਚਿਪਸ। ਤੇ ਉਧਰ ਸਾਡਾ ਡੋਕਲਾ ਤਿਆਰ ਹੋ ਰਿਹਾ ਵਾ ਜੀ।